ਸਪਾਊਸ ਵੀਜ਼ਾ ਤੇ ਬਾਹਰ ਗਏ ਸੀਗੇ, ਵੀਜ਼ਾ ਅਲੱਗ ਹੋ ਗਿਆ, ਮੁੰਡਾ ਮੁੱਕਰ ਗਿਆ, ਐਂ ਹੀ ਹੋਣਾ ਸੀਗਾ, ਇਹ ਹੁਣ ਪੈਚਅਪ ਹੋ ਜਾਏਗਾ ਜਾਂ ਨਹੀਂ ਹੋਏਗਾ?
ਕੁੜੀ ਮੁੱਕਰ ਗਈ। ਅੱਛਾ, ਇਹ ਚੀਜ਼ ਵੀ ਆਪਾਂ ਨੂੰ ਪਤਾ ਹੁੰਦੀ ਹੈ ਪਹਿਲਾਂ ਵੀ ਮੁੰਡਾ ਮੁੱਕਰੂਗਾ, ਕੁੜੀ ਮੁੱਕਰੂਗੀ।
ਹਾਂ, 90% ਤੋਂ ਵੱਧ ਐਕੂਰੇਸੀ ਪਤਾ। ਇਹ ਪਿਛਲੇ ਦਿਨ ਜਿਹੜੇ ਦਿਨ ਨੇ ਨਾ, ਵਿਆਹ ਨਹੀਂ ਹੁੰਦੇ, ਤਾਰਾ ਡੁੱਬਿਆ ਕਹਿੰਦੇ ਨੇ। ਸ਼ੁੱਕਰ ਤੇ ਬ੍ਰਹਸਪਤੀ, ਇਹਨੂੰ ਤਾਰਾ ਕਹਿ ਕੇ ਕਿਹਾ ਜਾਂਦਾ। ਜਦੋਂ ਅਸਤ ਹੋਣ, ਚੰਗੇ ਕੰਮ, ਵਿਵਾਹਿਕ ਕੰਮ, ਮਾਂਗਲਿਕ ਕੰਮ ਜਿਹਨੂੰ ਕਹਿੰਦੇ ਆ, ਨਹੀਂ ਕੀਤੇ ਜਾਂਦੇ। ਪਲੈਨਟ ਹਮੇਸ਼ਾ ਇੱਕੋ ਜਿਹਾ ਰਿਜ਼ਲਟ ਸਾਰਿਆਂ ਨੂੰ ਨਹੀਂ ਦੇ ਰਹੇ। ਬਹੁਤ ਚੀਜ਼ਾਂ ਮੈਟਰ ਕਰਦੀਆਂ। ਇੱਥੇ ਬੈਠਾ, ਕਿਹੜੀ ਰਾਸ਼ੀ 'ਚ ਬੈਠਾ ਹੈ, ਕਿਹੜੇ ਨਕਸ਼ਤਰ 'ਚ ਬੈਠਾ ਹੈ, ਕਿੰਨੀ ਡਿਗਰੀ ਦਾ ਹੈ।
ਜੇ ਮੈਂ ਕਹਾਂ ਮੈਂ ਤਾਂ ਇਹ ਚੀਜ਼ 'ਚ ਬਲੀਵ ਨਹੀਂ ਕਰਦਾ, ਮੈਂ ਮੰਨਦਾ ਨਹੀਂ।
ਚੰਨ ਤਾਂ ਭਾਜੀ ਉਹਦੇ ਲਈ ਵੀ ਚੜ੍ਹਦਾ ਹੈ, ਸੂਰਜ ਉਹਦੇ ਲਈ ਵੀ ਚੜ੍ਹਦਾ ਜਿਹੜਾ ਬੰਦ ਕਮਰੇ 'ਚ ਹੈ।
<laughs>
ਵਿਆਹ ਤੋਂ ਬਾਅਦ ਦਿੱਕਤ ਆ ਰਹੀ ਹੈ, ਸੈਟਲਮੈਂਟ ਨਹੀਂ ਹੋ ਪਾ ਰਹੀ, ਅੰਡਰਸਟੈਂਡਿੰਗ ਨਹੀਂ ਹੈ। ਤੇ ਉਹ ਵੀ ਹੁੰਦਾ ਹੈ ਬਈ ਸਪਾਊਸ ਵੀਜ਼ਾ ਤੇ ਬਾਹਰ ਗਏ ਸੀਗੇ, ਹੁਣ ਸਪਾਊਸ ਅੱਡ ਫਿਰਦਾ ਹੈ, ਵੀਜ਼ਾ ਅਲੱਗ ਹੋ ਗਿਆ, ਮੁੰਡਾ ਮੁੱਕਰ ਗਿਆ, ਐਂ ਹੀ ਹੋਣਾ ਸੀਗਾ, ਇਹ ਹੁਣ ਪੈਚਅਪ ਹੋ ਜਾਏਗਾ ਜਾਂ ਨਹੀਂ ਹੋਏਗਾ?
ਹੂੰ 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 ਕੁੜੀ ਮੁੱਕਰ ਗਈ। ਹੂੰ ਹੂੰ ਅੱਛਾ, ਇਹ ਚੀਜ਼ ਵੀ ਆਪਾਂ ਨੂੰ ਪਤਾ ਹੁੰਦੀ ਹੈ ਪਹਿਲਾਂ ਵੀ ਮੁੰਡਾ ਮੁੱਕਰੂਗਾ, ਕੁੜੀ ਮੁੱਕਰੂਗੀ।
ਹਾਂ ਭਾਜੀ, 90% ਤੋਂ ਵੱਧ ਐਕੂਰੇਸੀ ਪਤਾ ਹੁੰਦੀ ਹੈ, ਹੈ ਨਾ
ਕਿਆ ਬਾਤ ਹੈ, ਇਹ ਸਾਰਾ ਪਤਾ ਹੀ ਹੁੰਦਾ ਹੈ।
ਭਾਜੀ? ਇਹ ਨਾ ਕੋਈ ਇੱਦਾਂ ਨਹੀਂ ਹੈ ਪਤਾ ਹੋਣਾ, ਮਤਲਬ ਤੁਸੀਂ ਚਾਰਟ ਦੇਖਦੇ ਹੋ ਜਦੋਂ ਕਿਸੇ ਦੀ ਕੁੰਡਲੀ ਬਣਾਉਂਦੇ ਹੋ ਨਾ, ਤਾਂ ਦੋ ਚੀਜ਼ਾਂ ਇੰਪੋਰਟੈਂਟ ਨੇ ਰਿਲੇਸ਼ਨਸ਼ਿਪ ਵਿਆਹ ਦੇ ਅੰਦਰ ਨਾ, 7th house ਤੇ ਸੈਕਿੰਡ ਹਾਊਸ।
ਹਾਂ ਜੀ। ਹੂੰ
ਥੋੜ੍ਹਾ ਜਿਹਾ ਸਮਝੋ ਉਹਦੇ 'ਚ ਕੀ ਹੈ।
ਹੂੰ
ਸੈਕਿੰਡ ਹਾਊਸ ਹੈ ਆਪਸੀ ਅੰਡਰਸਟੈਂਡਿੰਗ ਦਾ, ਦੋਨਾਂ ਦੀ ਨਿਊਕਲੀਅਰ ਫੈਮਿਲੀ ਦਾ। 7th house ਹੈ ਸਪਾਊਸ ਦਾ, ਵੀ ਤੁਹਾਡਾ ਪਾਰਟਨਰ ਕਿਵੇਂ ਦਾ ਹੋਏਗਾ। ਮੈਲੇਫਿਕ ਇਫੈਕਟ ਕਹਿੰਦੇ ਨੇ ਬੁਰੇ ਗ੍ਰਹਿ ਦਾ ਪ੍ਰਭਾਵ, ਜੇ ਵੱਧ ਹੈ ਦੋਨਾਂ 'ਚ ਨਾ ਤਾਂ ਡਿਵੋਰਸ ਹੈ।
ਹੂੰ
ਫਿਰ ਦੋਨਾਂ ਦੀ ਰਾਸ਼ੀ ਮਿੱਤਰਤਾ ਨਹੀਂ ਹੈ, ਨਹੀਂ ਬਣੇਗੀ। ਉਹੀ ਜਿਹੜੀ ਆਪਾਂ ਮੂਹਰਤ ਵਾਲੀ ਗੱਲ ਕਰ ਰਹੇ ਸੀ ਕਿ ਕਿਹੜੇ ਟਾਈਮ ਤੇ ਗਏ ਸੀਗੇ, ਉਹ ਟਾਈਮ ਤੁਹਾਡੀ ਐਨਰਜੀ ਲਈ ਕਿਵੇਂ ਦਾ ਚੱਲਦਾ ਸੀਗਾ, ਉਹ ਦੱਸ ਦੇਗਾ ਵੀ ਕਿੰਨਾ ਕੁ ਟਿਕਾਊ ਹੈ।
ਹੂੰ ਇਹਦੇ ਬਾਵਜੂਦ ਵੀ ਚੀਜ਼ਾਂ ਫਿਰ ਵੀ ਉਸ ਰਿਜ਼ਲਟ 'ਤੇ ਜਾਂਦੀਆਂ ਨੇ ਵੀ ਉਹ ਚੰਗਾ ਹੋ ਜਾਵੇ।
ਇਹ ਸਾਰੀਆਂ ਚੀਜ਼ਾਂ ਇੰਪੋਰਟੈਂਟ ਨੇ।
ਜਿਵੇਂ ਤੁਸੀਂ ਦੱਸਿਆ ਕਿ ਦੋਨਾਂ ਦਾ ਜਿਵੇਂ ਪਾਵਰ ਵੱਧ ਸੀਗੀ, ਤੁਸੀਂ ਦੱਸ ਰਹੇ ਹੋ ਵੀ ਜਿਹੜੇ ਹਾਊਸ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਦੋਨਾਂ ਦੀ ਪਾਵਰ ਵੱਧ ਸੀ, ਤੁਸੀਂ ਦੱਸਿਆ ਵੀ ਡਿਵੋਰਸ ਹੈ, ਉਹਦਾ ਕੋਈ ਸਮਾਧਾਨ ਹੁੰਦਾ, ਉਪਾਅ ਹੁੰਦਾ ਉਹਦਾ ਵੀ ਉਹ ਹੋਣ ਦੇ ਬਾਵਜੂਦ ਵੀ ਆਪਾਂ ਠੀਕ ਕਰ ਸਕਦੇ ਹੋਈਏ?
ਹੂੰ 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 ਇਹ ਬੜੀ ਪਿਆਰੀ ਗੱਲ ਹੈ ਭਾਜੀ। ਇਹ ਡਿਪੈਂਡ ਕਰੇਗਾ ਕਿ ਉਹਦੀ ਖਰਾਬ ਹੋਣ ਦੀ ਪਰਸੈਂਟੇਜ ਕਿੰਨੀ ਹੈ।
ਜਿਵੇਂ
ਲਾਈਕ ਮੈਂ ਤੁਹਾਨੂੰ ਜਰਨਲ ਦੱਸਦਾ, ਮਤਲਬ ਇਹ ਸੌਖੀ ਲੈਂਗੁਏਜ 'ਚ ਦੱਸਦਾ, ਜੇ ਦੋਨੋਂ ਹਾਊਸਿਸ 'ਚ ਮਲਟੀਪਲ ਮੈਲੇਫਿਕ ਇਫੈਕਟ ਹੈ, ਮੰਨ ਲਓ ਕਿ ਦੋ ਪਾਪ ਗ੍ਰਹਿ ਸੱਤਵੇਂ 'ਚ ਨੇ, ਦੋ ਪਾਪ ਗ੍ਰਹਿ ਦਾ ਪ੍ਰਭਾਵ ਦੂਸਰੇ 'ਚ ਹੈ, ਤੇ ਦੋਨਾਂ ਦੇ ਲਾਰਡ ਵੀ ਹੁੰਦੇ ਨੇ, ਉਹ ਵੀ ਨੀਚ ਰਾਸ਼ੀ ਜਾਂ ਸ਼ਤਰੂ ਰਾਸ਼ੀ 'ਚ ਨੇ, ਨਹੀਂ ਬਚਾ ਸਕਦਾ, ਕੋਈ ਵੀ ਨਹੀਂ ਬਚਾ ਸਕਦਾ।
ਹੂੰ
ਉਹਦੇ ਨਹੀਂ ਨਹੀਂ ਕੋਈ ਨਹੀਂ, ਕੁਛ ਹੀ ਕਰਾਈ ਜਾਓ, ਕੁਛ ਕਰਾਈ ਜਾਓ, ਫੇਰ ਵੀ ਆਪਾਂ ਬਚਾਉਣਾ ਹੀ ਬਚਾਉਣਾ ਹੈ ਜੀ।
ਚਾਹੇ ਜਿੰਨਾ ਮਰਜ਼ੀ ਕੋਈ ਕਹਿੰਦਾ ਹੋਵੇ ਵੀ ਤੁਸੀਂ ਆਹ ਹਵਨ ਕਰਾ ਲਓ, ਆਹ ਉਪਾਅ ਕਰਾ ਲਓ।
ਹੁਣ ਸੁਣੋ, ਫੇਰ ਵੀ ਆਪਾਂ ਬਚਾਉਣਾ ਹੀ ਹੈ, ਉਪਾਅ ਕੋਈ ਨਹੀਂ ਹੈ।
ਹਾਂ ਹਾਂ ਹਾਂ
ਫੇਰ ਬਚਾਉਣ ਦਾ ਇੱਕੋ ਤਰੀਕਾ ਹੈ, ਦੋਨੋਂ ਜੇ ਅਲੱਗ ਰਹਿੰਦੇ ਹੋਣਗੇ। ਕਿਉਂਕਿ ਮੈਂ ਇਹ ਦੇਖਿਆ ਬਹੁਤ ਜ਼ਿਆਦਾ, ਮੈਂ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕਰਦਾ।
ਹੂੰ
ਮੈਂ ਦੇਖ ਰਿਹਾ, ਆਪਾਂ ਰੱਬ ਤਾਂ ਨਹੀਂ ਹੈਗੇ, ਇੱਕ ਪੜ੍ਹਾਈ ਪੜ੍ਹਨੀ ਹੈ ਨਾ, ਮੈਂ ਕਿਸੇ ਦਾ ਚਾਰਟ ਪੜ੍ਹਿਆ ਤੇ ਮੈਂ ਉਹਨੂੰ ਕਹਿ ਰਿਹਾ ਬਈ ਆਪਸ 'ਚ ਬਣੇਗੀ ਨਹੀਂ, ਸੁੱਖ ਦੀ ਕਮੀ ਹੈ, ਵੈਵਾਹਿਕ ਸੁੱਖ ਦੀ ਕਮੀ ਹੈ, ਜਿਹੜਾ ਪਾਰਟਿਕੂਲਰ ਵਰਡ ਯੂਜ਼ ਹੁੰਦਾ ਹੈ, ਫਰੇਜ਼ ਹੈ ਨਾ, ਵੈਵਾਹਿਕ ਸੁੱਖ ਦੀ ਕਮੀ ਹੈ।
ਨਹੀਂ, ਬਿਲਕੁਲ ਵੀ ਨਹੀਂ। ਹੂੰ
ਕਹਿੰਦੇ ਨਹੀਂ ਜੀ ਸਾਡੀ ਵਧੀਆ ਬਣਦੀ ਹੈ। ਤਾਂ ਆਪਾਂ ਕਦੇ ਆਫੈਂਸਿਵ ਨਹੀਂ ਨਾ ਹੋ ਸਕਦੇ, ਯਾਰ ਐਵੇਂ ਕਿਵੇਂ ਹੈ, ਇਹ ਤੇ ਤਾਂ ਹੈ ਨਹੀਂ।
ਹੂੰ
ਅੱਛਾ ਜੀ ਬਣਦੀ ਹੈ, ਕਿੱਥੇ ਰਹਿੰਦੇ ਹੋ? ਮੈਂ ਇੰਡੀਆ ਰਹਿੰਦੀ ਹਾਂ ਜੀ। ਉਹ ਕੈਨੇਡਾ ਨੇ, ਆ ਜਾਂਦੇ ਨੇ 2 ਸਾਲ ਪਿੱਛੇ, ਸਾਡੀ ਵਧੀਆ ਬਣਦੀ ਹੈ। ਉਹ ਘੱਟ ਹੋ ਗਿਆ ਵੈਵਾਹਿਕ ਸੁੱਖ, ਕਿੱਥੇ ਰਹਿ ਗਿਆ?
ਹੂੰ
ਗੱਲ ਇਹ ਨਹੀਂ ਹੈ ਵੀ ਤਲਾਕ ਹੀ ਹੋਣਾ ਹੈ, ਉਹ ਤਲਾਕ ਵਰਗਾ ਹੀ ਹੋ ਗਿਆ, ਇਕੱਠੇ ਨਹੀਂ ਰਹਿੰਦੇ।
ਹੂੰ ਜਿੱਥੇ ਰਹੀ ਅੱਡ ਅੱਡ ਰਹੇ ਨੇ।
ਹਾਂਜੀ ਹਾਂ, ਪਲੈਨਟ ਹਮੇਸ਼ਾ ਇੱਕੋ ਜਿਹਾ ਰਿਜ਼ਲਟ ਸਾਰਿਆਂ ਨੂੰ ਨਹੀਂ ਦੇ ਰਹੇ ਹੁੰਦੇ।
ਅੱਛਾ।
ਬਹੁਤ ਚੀਜ਼ਾਂ ਮੈਟਰ ਕਰਦੀਆਂ, ਕਿੱਥੇ ਬੈਠਾ, ਕਿਹੜੀ ਰਾਸ਼ੀ 'ਚ ਬੈਠਾ ਹੈ, ਕਿਹੜੇ ਨਕਸ਼ਤਰ 'ਚ ਬੈਠਾ ਹੈ, ਕਿੰਨੀ ਡਿਗਰੀ ਦਾ ਹੈ, ਤੇ ਇਹਦੀ ਲਾਈਫ ਨੂੰ ਕਿਵੇਂ ਰਿਲੇਟ ਕਰੇਗਾ।
ਹੂੰ ਹੂੰ ਅੱਛਾ, ਇੱਕ ਨਾ ਅੱਜ ਕੱਲ੍ਹ ਬਹੁਤ ਮੈਂ ਲੋਕ ਤੰਗ ਪਰੇਸ਼ਾਨ ਹੁੰਦੇ ਦੇਖੇ ਨੇ।
ਬਹੁਤ ਚੀਜ਼ਾਂ ਮੈਟਰ ਕਰਦੀਆਂ।
ਕਾਰਨ ਇਹ ਹੁੰਦਾ ਯਾਰ ਮੈਨੂੰ 8 ਸਾਲ ਹੋ ਗਏ। ਫੋਰ ਐਗਜ਼ਾਮਪਲ ਆਪਾਂ ਆਪਣੇ ਚੈਨਲ 'ਤੇ ਬੈਠੇ ਹਾਂ, ਆਪਣਾ ਸਟੂਡੀਓ ਹੈ। ਆਪਾਂ ਜੇ ਇਸੇ ਫੀਲਡ ਦੀ ਗੱਲ ਕਰ ਰਹੀਏ ਤਾਂ ਬਹੁਤ ਲੋਕ ਨੇ ਜਿਹੜੇ ਇਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ, ਜਿਹੜੇ YouTube 'ਤੇ, Facebook 'ਤੇ, Instagram 'ਤੇ ਬਹੁਤ ਸਾਲਾਂ ਤੋਂ, ਆਪਣੇ ਤੋਂ ਵੀ ਪਹਿਲਾਂ ਤੋਂ ਕੰਮ ਕਰ ਰਹੇ ਨੇ।
ਬਹੁਤ ਲੋਕ ਨੇ। ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਕਹਿਣਾ ਇਹ ਹੁੰਦਾ ਯਾਰ ਮੈਂ ਇੰਨੇ ਸਾਲ ਹੋ ਗਏ, ਫੋਰ ਐਗਜ਼ਾਮਪਲ ਮੈਨੂੰ ਜੇ ਮੰਨ ਲਓ ਆਪਾਂ 5 ਸਾਲ ਮੈਂ ਕੰਮ ਕਰ ਰਿਹਾ, ਕੋਈ ਕਹਿੰਦਾ ਮੈਨੂੰ ਯਾਰ 8 ਸਾਲ ਹੋ ਗਏ, ਮੈਨੂੰ 8 ਸਾਲ 'ਚ ਰਿਜ਼ਲਟ ਨਹੀਂ ਮਿਲ ਰਿਹਾ, ਤੈਨੂੰ 5 ਸਾਲ 'ਚ ਮਿਲ ਗਿਆ। ਵੀ ਮੈਂ ਇੰਨੇ ਲੰਬੇ ਟਾਈਮ ਤੋਂ ਇਸ ਚੀਜ਼ 'ਤੇ ਧੱਕੇ ਖਾ ਰਿਹਾ, ਮੇਰੇ ਕੋਲ ਸਾਰੀ ਚੀਜ਼ਾਂ ਨੇ, ਮੇਰੇ ਕੋਲ ਐਡੀਟਰ ਵੀ ਵਧੀਆ, ਮੇਰੀ ਵੀਡੀਓਜ਼ ਵੀ ਬਹੁਤ ਵਧੀਆ ਹੁੰਦੀਆਂ ਨੇ, ਪਰ ਰਿਜ਼ਲਟ ਨਹੀਂ ਮਿਲ ਰਿਹਾ, ਮੈਨੂੰ ਤਾਂ 8 ਸਾਲ ਹੋ ਗਏ ਧੱਕੇ ਖਾ ਰਿਹਾ ਅਤੇ ਖਾਈ ਜਾ ਰਿਹਾ।
ਹਾਂਜੀ।
ਇਹ ਕਾਰਨ ਕੀ ਹੁੰਦਾ?
ਮੈਂ ਵੀ ਭਾਜੀ ਅਕਸਰ ਇਹ ਗੱਲ ਕਰਦਾ, ਜਿਹੜੀ ਤੁਸੀਂ ਕਰ ਰਹੇ ਹੋ ਨਾ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਬੱਚੇ ਦਾ ਚਾਰਟ ਦੇਖਦੇ ਹਾਂ, ਸਬਜੈਕਟ ਕੀ ਲੈਣਾ ਚਾਹੀਦਾ, ਉਵੇਂ ਨਾ ਤੁਹਾਡੀ ਵਾਲੀ ਫੀਲਡ ਦੀ ਲੋਕ ਆਉਂਦੇ ਨੇ, ਮੈਕਸਿਮਮ ਡੇਲੀ ਇੱਕ ਜਾਂ ਦੋ ਕੰਸਲਟੈਂਸੀ ਮੇਰੀ ਇਸ ਫੀਲਡ ਦੀ ਹੁੰਦੀ ਹੈ ਕਿ ਮੈਂ ਲਿਖਦਾ, ਤੁਹਾਨੂੰ ਪਤਾ ਵੀ ਲਿਖਾਰੀ ਵੀ ਬਹੁਤ ਨੇ, ਮੈਂ ਗਾਉਂਦਾ, ਗਾਇਕ ਵੀ ਬਹੁਤ ਨੇ, ਹੈ ਨਾ ਭਾਜੀ, ਮੈਂ ਐਕਟਿੰਗ 'ਚ ਵੀ ਕੰਮ ਕਰ ਰਿਹਾ।
ਹੂੰ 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 ਅੱਛਾ। ਬਹੁਤ ਜ਼ਿਆਦਾ। ਹਾਂ।
ਤਾਂ ਇੱਕ ਨਾ ਸਪੈਸੀਫਿਕ ਚੀਜ਼ ਹੈ, ਪਲੈਨਟ ਹੈ ਬੁੱਧ, ਮਰਕਰੀ, ਜੇ ਥਰਡ ਹਾਊਸ 'ਚ ਬੈਠਾ ਹੈ ਨਾ, ਅੱਛੀ ਰਾਸ਼ੀ 'ਚ ਹੈ, ਤਾਂ ਬੰਦਾ ਵਧੀਆ ਲਿਖਾਰੀ ਹੁੰਦਾ ਹੈ।
ਹੂੰ
ਮੈਂ ਪਹਿਲਾਂ ਵੀ ਗੱਲ ਕਰਦਾ ਇਸ ਬਾਰੇ, ਤੇ ਉਹਦਾ ਰਿਲੇਸ਼ਨ ਧਨ ਭਾਵ ਨਾਲ ਨਹੀਂ ਹੈ, ਪੈਸੇ ਨਾਲ ਕੋਈ ਰਿਲੇਸ਼ਨ ਨਹੀਂ ਹੈ। ਤਾਂ ਜਿੰਨਾ ਮਰਜ਼ੀ ਸੋਹਣਾ ਲਿਖ ਲੇ, ਲਿਖਣ ਤੋਂ ਪੈਸਾ ਨਹੀਂ ਮਿਲਣਾ।
ਹੂੰ
ਇਹ ਪਿਛਲੇ ਦਿਨ ਜਿਹੜੇ ਦਿਨ ਨੇ ਨਾ, ਵਿਆਹ ਨਹੀਂ ਹੁੰਦੇ ਨਾ, ਕਿਉਂ ਨਹੀਂ ਹੁੰਦੇ?
ਨਹੀਂ ਹੁੰਦੇ।
ਤਾਰਾ ਡੁੱਬਿਆ ਕਹਿੰਦੇ ਨੇ। ਸ਼ੁੱਕਰ ਤੇ ਬ੍ਰਹਸਪਤੀ, ਇਹਨੂੰ ਤਾਰਾ ਕਹਿ ਕੇ ਕਿਹਾ ਜਾਂਦਾ। ਜਦੋਂ ਇਹ ਅਸਤ ਹੋਣ, ਚੰਗੇ ਕੰਮ, ਵਿਵਾਹਿਕ ਕੰਮ, ਮਾਂਗਲਿਕ ਕੰਮ ਜਿਹਨੂੰ ਕਹਿੰਦੇ ਆ, ਉਹ ਨਹੀਂ ਕੀਤੇ ਜਾਂਦੇ।
ਹੂੰ
ਚੰਗੇ ਹੋਣ ਦਾ ਸਮਾਂ ਨਹੀਂ ਹੁੰਦਾ। ਮੈਂ ਦਾਅਵਾ ਨਹੀਂ ਕਰਦਾ ਹੁੰਦਾ ਭਾਜੀ, ਬਟ ਇਹਨਾਂ ਵਕਤਾਂ 'ਚ ਆਈ ਹੋਈ ਬੜੀ ਫਿਲਮਾਂ ਵੀ ਨਹੀਂ ਚੱਲਦੀਆਂ।
ਹੂੰ ਹੂੰ
ਚੈੱਕ ਕਰ ਲਿਓ, ਹਰ ਚੀਜ਼ ਦੀ ਆਪਸ 'ਚ ਕਨੈਕਟੀਵਿਟੀ ਹੈ ਤੇ ਇੰਨੀ ਕੁ ਜ਼ਿਆਦਾ ਹੈ, ਅਸੀਂ ਇਸ ਚੀਜ਼ ਨੂੰ ਕਈ ਵਾਰੀ ਇਗਨੋਰ ਕਰ ਜਾਂਦੇ ਹਾਂ।
ਹੂੰ
ਚੀਜ਼ਾਂ ਜਦੋਂ ਇਵੈਂਚੁਅਲੀ ਹੈਪਨ ਹੁੰਦੀਆਂ ਨਾ, ਤਾਂ ਜਿਹੜੇ ਲੋਕ ਬਹੁਤ ਡੈਪਥ ਤੱਕ ਪੜ੍ਹਦੇ ਨੇ ਉਹਨਾਂ ਨੂੰ ਸਮਝ ਆਉਂਦਾ ਹੈ। ਜਿਵੇਂ ਆਪਾਂ ਤੁਸੀਂ ਨਾਮ ਸੁਣਿਆ ਹੋਵੇਗਾ ਐਪਲ ਦੇ ਫਾਊਂਡਰ, ਜਦੋਂ ਇਹ ਲਾਂਚ ਕਰਦੇ ਨੇ, ਇਹਨਾਂ ਦੀ ਕੋਈ ਵੀ ਚੀਜ਼ ਆਉਂਦੀ ਹੈ, ਉਹ 911 ਹੁੰਦਾ ਹੈ, ਹੈ ਨਾ?
ਜੀ। ਹੂੰ ਹੂੰ ਬਿਲਕੁਲ।
ਉਹ ਕਿਉਂ ਹੁੰਦਾ? ਇੰਡੀਆ ਆਏ, ਐਸਟ੍ਰੋਲੋਜੀ ਪੜ੍ਹੀ, ਨੁਮੈਰੋਲੋਜੀ ਪੜ੍ਹੀ ਤੇ ਉਹਨੂੰ ਅਪਲਾਈ ਕੀਤਾ।
ਅੱਛਾ।
ਹੈ ਨਾ? ਜਦੋਂ ਤੁਸੀਂ ਕੁਝ ਬੜਾ ਇਵੈਂਟ ਕਰਨਾ ਚਾਹੁੰਦੇ ਹੋ ਤਾਂ ਹਰ ਚੀਜ਼ ਸੋਚਦੇ ਹੋ ਪਰਫੈਕਟ ਹੋਵੇ। ਆਪਾਂ ਸ਼ੁਰੂ ਕੀਤਾ, ਕਰਨ ਤੋਂ ਪਹਿਲਾਂ ਤੁਸੀਂ ਕੈਮਰੇ ਚੈੱਕ ਕੀਤੇ, ਤੁਸੀਂ ਸਾਊਂਡ ਚੈੱਕ ਕੀਤੀ, ਤੁਸੀਂ ਲਾਈਟ ਚੈੱਕ ਕੀਤੀ, ਆਪਣਾ ਗੈਟਅਪ ਚੈੱਕ ਕੀਤਾ, ਸਾਰਾ ਕੁਝ ਕੀਤਾ ਨਾ,
ਹੂੰ, ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਵੀ ਓਕੇ ਓਕੇ ਰਿਪੋਰਟ ਹੋਵੇ, ਹਾਂ, ਟਿਪ ਟੌਪ।
ਹੈ ਨਾ? ਜੇ ਇਹਦੇ 'ਚ ਆਪਾਂ ਇੱਕ ਹੋਰ ਚੀਜ਼ ਚੈੱਕ ਕਰ ਲਈਏ, ਯਾਰ ਸਮਾਂ ਕਿਵੇਂ ਚੱਲਦਾ ਹੈ, ਇਹ ਵੀ ਚੈੱਕ ਕਰ ਲਈਏ, ਯਾਰ ਇਹ ਠੀਕ ਹੈ ਸਮਾਂ, ਇਹ 'ਚ ਕੀ ਘਾਟਾ।
ਹੂੰ, ਜੇ ਮੈਂ ਕਹਾਂ ਮੈਂ ਤਾਂ ਇਹ ਚੀਜ਼ 'ਚ ਬਲੀਵ ਨਹੀਂ ਕਰਦਾ, ਮੈਂ ਮੰਨਦਾ ਨਹੀਂ।
ਚੰਨ ਤਾਂ ਭਾਜੀ ਉਹਦੇ ਲਈ ਵੀ ਚੜ੍ਹਦਾ ਹੈ, ਸੂਰਜ ਉਹਦੇ ਲਈ ਵੀ ਚੜ੍ਹਦਾ ਜਿਹੜਾ ਬੰਦ ਕਮਰੇ 'ਚ ਹੈ,
<laughs>
ਉਹ ਥੋੜ੍ਹੀ ਲੁਕ ਜਾਏਗਾ।
ਹਾਂ,
ਮੰਨਣ ਜਾਂ ਨਾ ਮੰਨਣ ਨਾਲ ਕੁਛ ਨਹੀਂ ਨਾ ਹੁੰਦਾ।
ਕੁਛ ਨਹੀਂ ਹੁੰਦਾ।
ਅੱਖਾਂ ਬੰਦ ਕਰ ਲਾਂਗੇ, ਰਾਤ ਥੋੜ੍ਹੀ ਹੋ ਜਾਏਗੀ, ਰਹਿਣਾ ਤਾਂ ਦਿਨ।
ਹਾਂ, ਇਹ ਤਾਂ ਉਹੀ ਗੱਲ ਵੀ ਅੱਖਾਂ ਬੰਦ ਕਰਕੇ ਮੈਂ ਲੁੱਕ ਗਿਆ। <laughs>
ਉਹੀ ਗੱਲ ਹੋਈ।